ਬੱਲੇ, ਉਹ ਇੱਥੋਂ ਤਾਈਂ ਕਾਹਨੂੰ ਗੱਲ ਵਧਾਉਣੀ ਸੀ ਸ਼ੇਰਾ? ਨਾ, ਨਾ, ਨਾ।
ਅਸੀਂ ਵੀ ਜਿੱਟ ਬੈਠ ਹੁੰਦੇ ਆ ਉਹ।
ਮਨ ਨਾ ਹੌਲਾ ਕਰ, ਰੱਬ ਤੇਰੀ ਵੱਡੀ ਕਰੇ। ਓਏ, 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 ਓ ਕੰਜਰ ਦਾ, ਦੇਖੀ, ਦੇਖੀ, ਸੱਟ ਗਾਲੀ ਚ ਕਿੱਧਰ ਭੱਜਾ ਫਿਰਦਾ ਚ ਕਿਹੜਾ ਓਏ?
ਓ ਭਾਈ, ਮੈਂ ਤੇਰੇ ਕੋਲ ਆਉਣਾ ਸੀ ਯਾਰ।
ਮੇਰੇ ਕੋਲੇ?
ਭੈਣ ਗੜਾ ਵੇ, ਕਿਉਂ ਮੁਸ਼ਕ ਉਠਾਈ ਐ?
ਭੈਣ ਦੇ ਖਸਮਾ, ਮੈਨੂੰ ਤਾਂ ਉਧਰ ਤੇ ਖੇਡ ਰਹੇ, ਉਧਰ ਆਪਣੇ ਵੱਡਾ ਨਾ ਚਾਚਾ ਆ ਜੇ ਕਿਤੇ, ਮੈਨੂੰ ਤਾਂ ਉਹਦਾ ਡਰ ਆ ਗਿਆ।
ਬੱਲੇ, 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 ਕਾਮਯਾਬ ਹੋ ਜਾਓਗੇ, ਕਾਮਯਾਬ। ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਆਹੀ।
ਉਹ ਖੜ ਜਾ, ਭੈਣ ਗੜਾ ਵੇ। ਪੁਲਿਸ ਆ ਗਈ, ਪੁਲਿਸ ਆ ਗਈ।
ਲੈ ਲੈ ਨਾ ਤੂੰ ਜਰਾ। ਇਹ ਮਸਾਂ ਘੰਟੇ ਚ ਤਾਂ ਉੱਪੜਦੀ ਹੈ ਪਤੰਦਰ ਦੀ।
ਓਏ ਕਿੱਥੇ ਨੇ ਪੈਸੇ?
ਕੋਈ ਨਾ, ਮੈਂ ਚਾਚੀ ਨੂੰ ਕਹੂੰਗਾ।
ਚਾਚੀ ਨੂੰ ਤੂੰ ਹੀ ਨਾ ਪਤਾ ਲੱਗ।
ਚਾਚੀ ਨੂੰ ਕਹੂੰਗਾ, ਕੋਈ ਨਾ, ਕੋਈ ਨਾ, ਕੋਈ ਨਾ। ਚਾਚੀ ਨਾਲ ਕਰਦਾ ਗੱਲ ਵੇ, ਬੁੱਟ ਲੈ ਕੇ ਦੇ ਚਾਚੀ ਨੂੰ, ਬੁੱਟ ਲੈ ਕੇ ਦੇ ਚਾਚੀ ਨੂੰ, ਮੈਂ ਕਹੂੰਗਾ, ਐ ਨਹੀਂ ਚਰਦਾ ਹੈਗਾ। ਮੈਂ ਤੈਨੂੰ ਦੱਸਾਂ ਗੱਲ, ਕਰਦਾ ਗੱਲ ਮੈਂ ਚਾਚੀ ਨਾਲ, ਉਹਨੂੰ ਕਹਿਣਾ ਗਾ, ਖਾਣੇ ਮਾਲ ਬੱਤਾ ਸਾਰੀ ਰਾਤ ਦੇ ਜਮਾ ਠਰ ਕੇ ਭੈਣ ਦਾ ਨਾ ਚਾਹ ਨਾ। ਮੈਂ ਚਾਚੀ ਨੂੰ ਕਹਿਣਾ ਵੀ ਤੂੰ ਤਾਂ ਚਾਚੀ ਕੀ ਚਾਹ ਭੇਜ ਦਿਆ ਕਰ। ਕਰ ਜਾਂਦੇ ਆ, ਕਰਦੇ ਆ ਗੱਲ ਚਾਚੇ ਨਾਲ ਜੇ ਕੋਈ।
ਆ ਗਏ, ਮੈਂ ਦੇਖੀ ਜਾਂਦਾ ਸੀ, ਮੈਂ ਚੱਲ ਖੇਤ ਜਾਂਦੇ ਆ।
ਉਹ ਚਾਚਾ ਵੀ ਆ ਰਿਹਾ ਵੱਡਾ।
ਚਾਚਾ ਬਾ, ਓਏ ਚਾਚਾ। ਵਾਹ ਵੀ ਵਾਹ, ਚਾਚਾ ਕਿਵੇਂ ਆ?
ਓ ਚਾਚਾ ਠੀਕ ਹੈ?
ਠੀਕ ਆ, ਠੀਕ ਆ ਸ਼ੇਰਾ, ਹੋਰ ਕਿਵੇਂ ਆ?
ਵਧੀਆ, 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 ਤੂੰ ਸੁਣਾ।
ਵਧੀਆ, ਵਧੀਆ। ਕੱਪੜ ਲੀੜਾ ਆ ਕਿ ਪਾਣੀ ਦੀ?
ਓਏ ਇਹ ਤਾਂ ਸਾਰੀ ਰਾਤ ਦਾ ਮੈਂ ਚੱਕੋ ਤੰਗੇ ਪਟ ਕੇ ਜਾ। ਸਾਰੀ ਰਾਤ ਦਾ ਪਾਲੇ ਮਰੀ ਜਾਂਦਾ ਚਾਚਾ।
ਆਇਆ ਕਾਹਨੂੰ ਛੱਡਦਾ?
ਤੂੰ ਤਾਂ ਵਗ ਗਿਆ ਉੱਥੇ।
ਹਾਂ।
ਬਾਰਡਰ ਤੇ।
ਮੱਚਦਾ ਹੈ।
ਧਰਨੇ ਤੇ ਗਿਆ ਸੀ।
ਧਰਨੇ ਤੇ, ਹਾਂ। ਤੇ ਮੈਂ ਸਾਰੀ ਰਾਤ ਆਪਣੀ ਰਾਤ ਬਾਰੀ ਸੀ ਦੇ ਕੱਚੀ ਦੀ।
ਠੀਕ ਆ, ਠੀਕ।
ਪਾਣੀ ਘੱਟ ਸੀ ਵਿੱਚ ਮੈਂ ਛੱਡੀ ਮੋਟਰ।
ਅੱਛਾ।
ਤੇ ਚਾਚਾ ਮੇਰੀ ਤਾਂ ਚਾਹ ਨਹੀਂ ਲੱਗਿਆ ਤੇ ਲੋਕਾਂ ਤੋਂ ਝੇਡਾਂ ਕਰਾਤੀਆਂ ਜਾਂਦੇ ਨੇ।
ਅੱਛਾ ਜੀ।
ਸਾਰੀ ਰਾਤ ਦਾ ਭੁੱਖਾ ਤੇ ਯਾਰ।
ਉਹ ਚੱਲ ਤੂੰ ਦਿਲ ਮਨ ਨਾ ਖਰਾਬ ਕਰੇ ਤਾਂ ਹੈ ਨਹੀਂ ਭਰਾਵਾ, ਵੇਖ।
ਇਹ ਤਾਂ 12 ਵਜੇ ਕੇ ਮੇਰੇ ਕੋਲ ਤਾਂ ਨਾ ਕਹੀ ਪਈ ਸੀ ਉੱਤੇ ਬਾਡੇ 'ਚ ਰੱਖੀ।
ਹਾਂ।
ਜੇ ਕਿਤੇ ਮੈਂ ਲੈ ਗਿਆ ਹੁੰਦਾ ਨਾਲ ਚੱਕ ਕੇ ਉਹ ਆਪਦਾ ਪਿਸਟਲ, ਮੈਂ ਇਹਨੂੰ ਭੁੰਨ ਦਿੰਦਾ, ਉੱਥੇ ਇਹਦੇ ਬਿਸਤਰ ਵਿਛਾ ਦਿੰਦਾ, ਧੂੰਆਂ ਕੱਢ ਦਿੰਦਾ।
ਓਹੋ। ਬੱਲੇ, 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 ਉਹ ਇੱਥੋਂ ਤਾਈਂ ਕਾਹਨੂੰ ਗੱਲ ਵਧਾਉਣੀ ਸੀ ਸ਼ੇਰਾ? ਨਾ, ਨਾ, ਨਾ।
ਅਸੀਂ ਵੀ ਜਿੱਟ ਬੈਠ ਹੁੰਦੇ ਆ ਉਹ।
ਮਨ ਨਾ ਹੌਲਾ ਕਰ, ਰੱਬ ਤੇਰੀ ਵੱਡੀ ਕਰੇ। ਓਹੋ।
ਪਾਣੀ ਪਿਆਓ।
ਉਹ ਤੂੰ ਟਿਕ ਜਾ ਓਏ।
ਬਾਹਲੀਆਂ ਗੱਲਾਂ।
ਮੈਂ ਚਾਚੇ ਕਰਕੇ ਟਿਕਿਆ ਬੈਠਾ, ਮੈਂ ਤੈਨੂੰ ਦੱਸਾਂ ਚਾਚਾ, ਮੇਰਾ ਤਾਂ ਹਿਸਾਬ ਕਰ।
ਉਹ ਤੂੰ ਸ਼ੇਰਾ ਕਾਹਨੂੰ ਹਿਸਾਬ?
ਪਾਣੀ ਪਿਆ।
ਮੇਰਾ ਹਿਸਾਬ ਕਰ ਦੂੰ, ਮੈਂ ਰਹਿਣਾ ਨਹੀਂ ਗਾ ਇੱਥੇ।
ਕੋਈ ਨੀ,
ਪਾਣੀ ਪਿਆ ਯਾਰ, ਮੈਂ ਤੈਨੂੰ ਕੀ ਆਖੀ ਨਾ ਯਾਰ, ਤੂੰ ਸਾਨੂੰ ਪਹਿਲਾਂ ਪਾਣੀ ਪਿਆ ਦੇ ਯਾਰ।
ਪਾਣੀ ਤਾਂ ਪਿਆ ਦੂੰਗਾ ਪਹਿਲਾਂ, ਤੇ ਚਾਹ ਚੂਹ ਤੇ ਕੁਛ ਕੋਈ ਉਹ ਤੈਨੂੰ ਪਤਾ ਹੀ ਹੈ।
ਕੀ ਮੈਨੂੰ ਪਤਾ ਹੈਗਾ?
ਚਾਚਾ ਮੇਰੇ ਨਾਲ ਵਾਅਦਾ ਕਰਕੇ ਆਇਆ ਸੀ।
ਕੀ ਵਾਅਦਾ
ਵਾਅਦਾ ਕਰਿਆ ਤੇਰੇ ਨਾਲ ਇਹ ਜਿਹਾ ਇਹ?
ਇਹਨੂੰ ਪੁੱਛ ਲੈ ਕੀ ਕਰਕੇ ਆਇਆ ਸੀਗਾ।
ਕੀ ਵਾਅਦਾ ਕਰਕੇ ਆਇਆ ਓਏ?
ਮੈਂ ਕੋਈ ਗੱਲ ਹੀ ਨਹੀਂ ਕਰੀ।
ਜਿਹੜਾ ਤੂੰ ਮੈਨੂੰ ਕਹਿੰਦਾ ਸੀ ਹਰੇ ਰੰਗ ਦਾ ਜਾ ਕੇ ਲਾ ਲਈ ਪਹਿਲਾਂ, ਰਾਤ ਦਾ ਠਰਿਆ ਪਿਆ।
ਉਹ ਫਿਰ ਵੜਦੇ ਬਾ, ਤੈਨੂੰ ਪਤਾ ਹੀ ਹੈ ਜਦੋਂ ਭਰਾਵਾ ਸਾਰਦਾ ਨਹੀਂ ਇਹ। ਹਾਂ।
ਯਾਰ, ਉਹ ਸਾਰਾ ਦਿਨ ਕੰਮ।
ਚਾਚਾ ਨੂੰ ਮੈਂ ਲਟਿਆ ਦੂੰ ਕਦੇ, ਮੈਂ ਤੈਨੂੰ ਦੱਸਾਂ, ਇਹਨੂੰ ਹਟਿਆ ਲਾ, ਮੈਂ ਨਾ ਹੁਣ ਲਟਿਆ ਦੂੰ, ਮੈਂ ਤੈਨੂੰ ਦੱਸਾਂ।
ਕਾਹਨੂੰ, ਕਾਹਨੂੰ, ਕਾਹਨੂੰ ਸ਼ੇਰਾ, ਹਾਂ। ਗੱਲ ਕਾਹਨੂੰ ਵਧਾਉਣੀ ਆ, ਕਾਹਨੂੰ?
ਤੇ ਤੇਰਾ ਕਰਕੇ ਛੀਰੀ ਪਾਲੀ ਖੜ ਜਾਂਦਾ, ਇਹਦੇ ਕਰਕੇ ਤਾਂ ਛੀਰੀ ਪਾਲੀ ਤੁਹਾਡੇ ਲੱਤ ਵੀ ਨਾ ਦੇਵੇ।
ਓਏ ਬਸ ਠੀਕ ਹੈ ਤਾਂ ਹੈ।
ਹਾਂ, ਲੱਤ ਵੀ ਨਾ ਦੇਵੇ ਤੁਹਾਡੇ।
ਕੋਈ ਨਹੀਂ, ਤੂੰ ਤੇਲ ਪਾ, ਤੂੰ ਤੇਲ ਪਾ, ਤੂੰ।
ਉਹ ਮੈਂ ਤੈਨੂੰ ਮਾਂਜ ਦੂੰ, ਮੈਂ ਤੈਨੂੰ ਦੱਸਾਂ, ਕਿਤੇ ਕੱਲਾ ਅੜ ਗਿਆ ਨਾ ਜਦੇ।
ਉਹ ਤੇਲ ਪਾ, ਤੂੰ ਤੇਲ ਪਾ, ਤੂੰ ਤੇਲ ਪਾ ਜਾ ਕੇ, ਜਾ ਪਾ, ਜਾ ਮੇਰਾ ਸ਼ੇਰ ਤੇਲ ਪਾ।
ਕੀ ਕਰੇ ਸੁਣਾਉਣਾ ਹੈਗਾ।
ਮੈਂ ਤਾਂ ਚਾਚਾ ਲਾਉਂਦੇ, ਮੈਂ ਤੇਰਾ ਕਰਕੇ ਤਾਂ ਮੈਂ ਲਾ ਲੈਣਾ।
ਓਏ ਲਾ ਲੈ ਮੇਰਾ ਜਾ।
ਇੱਥੇ ਹੀ ਧਰ ਦੇਣਾ ਦੋ ਚਾਰ।
ਨਾ, ਮੈਂ ਆਏ ਨਹੀਂ, ਆਹੋ, ਆਏ ਚੀਜ਼ ਆਏ ਨਹੀਂ।
ਆਹੋ, ਫਿਰ ਪਤਾ ਹੀ ਹੈ ਵੀ ਤੂੰ ਘੱਟ ਪਾਏਗਾ, ਹੁਣ ਹੜਫੂਗਾ ਭੈਣ ਕਢਾਵਾ, ਦੇਖ, ਦੇਖ, ਦੇਖ।
ਦੇਖ ਲੈ, ਲੈ। ਓਏ ਮਰੂਗਾ, ਪਾਣੀ ਦੇ ਦੇ ਉਧਰ, ਮਰੂਗਾ ਭੈਣ ਕਢਾਵਾ, ਪਾਣੀ ਦੇ ਦੇ। ਇਹ ਕਹਾ ਬੜਿਆ ਹੋਇਆ ਭੈਣ ਦਾ ਯਾਰ, ਕਿਵੇਂ ਕਰਦਾ ਹੈ? ਹਾਂ, ਲੈ, ਲੈ, ਲੈ।
ਗਲ ਪਊਗਾ ਕਦੇ।
ਗਲ ਤਾਂ ਪਊਗਾ ਹੀ ਯਾਰ, ਐਵੇਂ ਪੰਗਾ ਹੀ ਖੜਾ ਕਰ ਦਿੱਤਾ।
ਉਹਨੇ 3 ਲੱਖ ਤੋਂ ਘੱਟ ਨਹੀਂ ਖੜਾ ਜਾਣਾ।
ਓਏ ਕੀ ਕਰੀਏ ਭੈਣ ਦਾ, ਇਹ ਨਸ਼ੇ ਪੱਤੇ ਤੇ ਲੋਟ ਆ ਜਾਂਦਾ ਹੈ ਤੇ ਬਸ, ਬਸ, ਬਹੁਤ ਹੋ ਗਿਆ, ਬਹੁਤ ਹੋ ਗਿਆ। ਜਾ ਐਂ ਕਰ ਤੂੰ ਚਾਹ ਬਣਾ ਯਾਰ ਤੂੰ। ਗਿੱਲੇ ਚਾਹ ਬਣਾ।
ਚਾਚਾ, ਚਾਹ ਬਣਾਊਗੀ ਮਾਛੀ?
ਕਿਸੇ ਨੂੰ ਪੁੱਛ ਲੈ ਭਰਾਵਾ, ਮਾਸੀ।
ਗਈ ਹੋਈ ਹੈ ਸਾਡੇ ਯਾਰ, ਲੋਹੜੀ ਸੀ ਯਾਰ ਜਵਾਕ ਦੀ ਕਿਸੇ ਦੀ ਯਾਰ।
ਕਿਹਦੀ ਲੋਹੜੀ ਸੀ?
ਉਹ ਰਿਸ਼ਤੇਦਾਰੀ ਸਹੁਰਿਆਂ ਦੇ ਯਾਰ ਕਹਾ।
ਆਹੋ, ਜਾਣਦਾ ਮੈਂ, ਚੰਗੀ ਤਰ੍ਹਾਂ ਜਾਣਦਾ ਮੈਂ।
ਕੀ ਜਾਣਦਾ ਤੂੰ ਓਏ?
ਹਾਂ, ਜਦੋਂ ਉਦੋਂ ਇਹ ਛਾਲਿਆ ਦਾ ਸੀ ਕੁੱਟ ਕੇ ਤਾਂ ਦਬੱਲੇ ਉਦੋਂ ਅਗਲੇ ਨੇ ਕੁੜੀ ਦੇਤੀ, ਅਗਲੇ ਦੀ ਕੁੜੀ ਨੂੰ ਤੰਗ ਕਰਦਾ ਸੀ, ਅਗਲੇ ਨੇ ਰੋਂਬੜਤਾ ਮਾਂਜਤਾ ਤਾਂ ਉਹ ਤਾਂ ਮੈਂ ਆ ਗਿਆ ਵਿੱਚ ਚਾਚਾ, ਤੂੰ ਘਰੇ ਨਹੀਂ ਸੀ ਉਹਦੇ।
ਇਹਨੂੰ ਹਟਾ ਲਾ ਓਏ, ਨਹੀਂ ਮੈਂ ਹਿਸਾਬ ਚ ਕਰ ਦੂੰ।
ਉਹ ਚੱਲ ਯਾਰ ਓਏ ਅਗਲੀਆਂ
ਚੱਕ ਦਿੰਦੇ। ਜਾਣਦਾ ਮੈਂ ਤੇਰੀ ਵੱਡੀ ਇੱਜ਼ਤ ਨੂੰ।
ਉਹ ਮੈਂ ਪੱਟ ਦੂੰ ਦਾ ਗਲਾ ਮੈਂ।
ਓਏ ਅਗਲੀਆਂ
ਤੂੰ ਗਾਵੇਂ ਗੋਵੇਂ ਛੱਡ, ਮੈਂ ਉਹ ਰਗੜ ਦੂੰਗਾ, ਮੈਂ ਤੈਨੂੰ ਦੱਸਾਂ।
ਓਏ ਤੂੰ ਚਾਹ ਬਣਾ।
ਇਹਦੀ ਕਿਹੜੀ ਇੱਜ਼ਤ ਹੈ ਚਾਚਾ?
ਓਏ
ਇਹ ਤਾਂ ਤੂੰ ਇਹਦੀ ਇੱਜ਼ਤ ਰੱਖ ਛੱਡੀ, ਇਹਦੀ ਕਿਹੜੀ ਇੱਜ਼ਤ ਹੈ?
ਓਏ ਚੱਲ, ਇਹ ਤਾਂ ਜਿਹੇ ਜਿਹਾ ਹੈਗਾ ਹੈਗਾ, ਤੂੰ ਝਾਪਿਆ ਵਾਲਾ ਕਾਹਨੂੰ ਤੂੰ ਤਾਂ ਚੜ੍ਹਦਾ ਹੁੰਦਾ ਐਵੇਂ ਯਾਰ ਤੂੰ, ਮੈਂ ਤੈਨੂੰ ਦੱਸਾਂ ਗੱਲ ਯਾਰ। ਤੂੰ ਸ਼ੇਰ ਬਣ ਕੇ ਜਾ, ਹੁਣ ਤੂੰ ਦੇਖ ਪੈਟਰੋਲ ਪਾ ਲਿਆ ਤੇ ਤੂੰ ਹੁਣ ਖੰਭ ਮਾਰ ਕੇ ਕਿਹੜਾ ਪਸ਼ੂਆਂ ਨੂੰ ਪਾਣੀ ਪਾਉ। ਹਾਂ, ਲੋਟਾ, ਲੋਟਾ।
ਚਾਚਾ।
ਹਾਂ।
ਤੈਨੂੰ ਚਾਚਾ ਦਾ ਚੰਗੀ ਕਰਦਾ।
ਹਾਂ, ਬਸ ਠੀਕ ਹੈ, ਜਾ ਮੇਰਾ ਸ਼ੇਰ, ਹੋਰ ਜਾਈਂ ਕਰਾਂ, ਜਾਈਂ ਕਰਾਂ। ਬਸ ਠੀਕ ਹੈ, ਠੀਕ ਹੈ, ਠੀਕ ਹੈ।
ਡੋਲੇ ਨਹੀਂ ਬਣ ਗਈ ਮੈਂ।
ਮੈਂ ਕਹਿੰਦਾ ਕਾਹਨੂੰ ਪੁੱਛਦਾ, ਗੱਲਾਂ ਹੀ ਤੁਰ ਗਈਆਂ।
ਇੱਧਰ ਲਾ।
ਜਾ ਮੇਰਾ ਸ਼ੇਰ।
ਇੱਕੋ ਜਿਹੇ ਨੇ।
ਹੋਰ, ਹੋਰ ਜਾਈਂ ਕਰਾਂ।
ਹੁਣ ਤਾਂ ਮੈਂ ਬਣਾ ਦੂੰ ਤੀਰੀ ਜਮਾ।
ਉਹ ਵਗ ਜਾ ਪਰਾਹੁਣਿਆ, ਪਾਣੀ ਪਿਆ ਦੇ ਪਸ਼ੂਆਂ ਨੂੰ।
ਮੈਨੂੰ ਤਾਂ ਆਪਣੇ ਦੋ ਪਸ਼ੂ ਨੇ, ਮੈਨੂੰ ਖਰੇ ਚਾਰ ਲੱਗਦੇ ਨੇ ਹੁਣ। ਦੂੰ ਚਗਾਠ ਨੀ, ਬੁੱਟਿਆ ਨਾ ਜਾਣੀ ਪੱਟ ਦੂੰ ਚਗਾਠ ਨੀ।
ਹਾਂ, ਲਾਓ।
ਚਾਚਾ, ਬਣ ਗਈ ਚਾਹ?
ਝੁਲਸ ਲਾ। ਸਾਰੇ ਕੰਮ ਕਰਨ ਵਾਲੇ ਪਏ ਨੇ। ਹੁਣ ਕੀ ਹੋ ਗਿਆ, ਬਣਾਈ ਆ ਝੁਲਸ ਲਾ।
ਗਲਾਸ ਚ ਪਾ ਕੇ ਲਿਆ।
ਉਹ ਇੰਨੀ ਸੇਵਾ ਤਾਂ ਅਸੀਂ ਪ੍ਰਾਹੁਣੇ ਦੀ ਨਹੀਂ ਕਰਦੇ ਯਾਰ।
ਜੱਟ ਬੈਠ, ਮੈਂ ਤੈਨੂੰ ਦੱਸਾਂ ਨਾ, ਮੈਂ ਉਹ ਰਿਪ ਤੋਂ ਤਾਂ ਰਹੇਗਾ, ਮੈਂ ਤੈਨੂੰ ਦੱਸਾਂ, ਦੱਬ ਦੂੰ ਇੱਥੇ।
ਮਾੜੇ ਤਾਂ ਅਸੀਂ ਆ ਜਿਹੜੇ ਭੈਣ ਨੇ 2-2 ਲੱਖ ਰੁਪਏ ਸਾਨੂੰ ਪਹਿਲਾਂ ਦੇ ਦਿੰਦੇ ਆ। ਆ ਲੈ ਝੁਲਸ ਲਾ। ਮੇਰਾ 2 ਲੱਖ ਡੁੱਬਦਾ ਨਹੀਂ, ਮੈਂ ਅੱਜ ਨੂੰ ਕਿੱਦਾਂ ਤੇਰੇ ਨਾਲ ਹਿਸਾਬ ਕਰ ਲਿਆ ਹੁੰਦਾ।
ਮੈਨੂੰ ਲੱਗਦਾ ਮੈਂ ਨੀਰਾ ਪਾਈ ਜਾਂਦਾ ਸੀ, ਠਾ ਠੂਰ ਤੀ ਮਾਰ ਕੇ ਨਾ ਵੀ ਛੇਤੀ ਛੇਤੀ ਝੁਲਸ ਲੈ ਵੀ ਹਾਂ ਖੇਤ ਰੇਹ ਸਿੱਟਣੀ ਹੈਗੀ, ਜਾਂ ਉਹ ਕਰਨਾ।
ਕੰਮ ਕਰਨੇ ਨੇ ਯਾਰ।
ਅੱਜ ਤਾਂ ਠੰਡੀ ਬਖਸ਼ਤੀ, ਅੱਜ ਤਾਂ ਠੰਡੀ ਬਖਸ਼ਤੀ, ਏਦੂੰ ਬਾਅਦ ਠੰਡੀ ਠੁੰਡੀ ਨਾ ਹੋਵੇ।
ਉਹ ਭੈਣ ਦੀ ਡੀਸੀ ਲੱਗਿਆ, ਸਾਰਾ ਦਿਨ ਐਨਕਾਂ ਲਾਈ ਰੱਖੂ, ਫੁਕਰਾ ਹੈ ਭੈਣ।
ਮੈਂ ਚਾਚਾ ਜੀ, ਮੇਰਾ ਹਿਸਾਬ ਕਰ ਦੇ।
ਓਏ ਤੇਤੋਂ ਪਰ ਹਿਸਾਬ ਕਰ ਦੇ, ਹਿਸਾਬ ਹੋਈ ਪਿਆ।
ਬਸ ਮੇਰਾ ਹਿਸਾਬ ਕਰ ਦੇ, ਮੈਂ ਤੈਨੂੰ ਦੱਸਾਂ, ਬਸ ਜਿਹੜੇ ਮੇਰੇ ਵਾਧੇ ਨੇ ਮੈਨੂੰ ਫੜਾ, ਮੈਨੂੰ ਜਾਣ ਦੇ।
1.5 ਲੱਖ ਤੇਥੋਂ ਮੈਂ ਲੈਣਾ, ਦੋ ਲਗਿਆ ਸੀ ਤੂੰ, 50 ਦਾ ਤੂੰ ਰਸੀਮ ਹੀ ਨਹੀਂ ਲੱਗੇ, ਲੈ ਫੜਾ 1.5 ਲੱਖ।
ਅੱਛਾ, ਐਂ ਤਾਂ ਚਾਚਾ ਕੋਈ ਗੱਲ ਨਹੀਂ, ਆਪਾਂ ਐਂ ਤਾਂ ਫਿਰ ਐਂ ਮੋਹ ਪਿਆਰ ਦੇ ਵਿੱਚ ਹੀ ਲੜਦੇ ਹੁੰਦੇ ਆ, ਕੋਈ ਗੱਲ ਨਹੀਂ।
ਹੁਣ ਭੈਣ ਦੀ ਮੋਹ ਪਿਆਰ ਹੋ ਗਿਆ ਤੇਰਾ।
ਉਹ ਤੁਹਾਡੇ ਵਾਲਾ ਫੁਕਰਾ ਜਿਹਾ ਵਾਲੀਆਂ ਮਾਰਦਾ ਗਾ, ਮੈਂ ਤਾਂ ਤਾਂ ਕਰਕੇ ਘਾਬਰ ਜਾਣਾ।
ਉਹ ਤਾਂ ਹੈ ਹੀ ਇਹੋ ਜਿਹਾ, ਪਹਿਲੇ ਦਿਨੋਂ ਹੀ ਇਹੋ ਜਿਹਾ, ਤਾਂ ਉਹ ਤਾਂ ਮੇਰੇ ਨਾਲ ਵੀ ਘੱਟ ਹੀ ਬਣਦੀ ਹੈ। ਹੈਂ?
ਹੋਰ ਚਾਚਾ ਫਿਰ?
ਠੀਕ ਹੈ, ਠੀਕ ਹੈ। ਤੇ
ਫਿਰ ਹੁਣ ਮੈਂ ਤਾਂ ਉਹ ਤੇ ਗੱਲ ਕਰਨੀ ਸੀ, ਉਹ ਜਿਹੜਾ ਆਪਾਂ ਉਹ ਤੈਨੂੰ ਪਤਾ ਹੀ ਹੈ।
ਕੀ ਗੱਲ ਕਰਨੀ, ਦੱਸ ਦੇ ਸੱਜਰਿਆ।
ਇੱਕ ਤਾਂ ਭੁਲੱਕੜ ਵਾਲਾ ਹੈ, ਤੈਨੂੰ ਕੀ ਕੀ ਗੂੰਦ ਕਤੀਰਾ ਪਿਆ ਕਰ, ਠੰਡਾ ਹੁੰਦਾ। ਮਾਛੀ ਨੂੰ ਹੱਥ ਨੇ ਕਹਿ ਮੈਂ ਗੂੰਦ ਕਤੀਰਾ ਪਿਆ ਕਰ।
ਗੂੰਦ ਕਤੀਰਾ ਤਾਂ ਤੇਰੀ ਮਾਸੀ ਨੇ ਪਿਆ ਰੱਖਿਆ, 100 ਕੰਮ ਗਣਿਆ ਗਈ, ਹਲੇ ਆਈ ਨਹੀਂ, ਦੋ ਦਿਨ ਹੋ ਗਏ।
ਉਹ ਜਿਹੜਾ ਆਪਾਂ ਪਾਇਆ ਨਹੀਂ ਸੀ ਤੁੱਕੇ ਤੱਕੇ ਜੇ ਪਾ ਕੇ ਸਮਾਨ।
ਹਾਂ।
ਤੇ ਉਹ ਤਾਂ ਹੋਰ ਹੁਣ ਕਈ ਦਿਨ ਹੋ ਗਏ, ਮੈਂ
ਉਹ ਆ ਰਿਹਾ ਆਪਣੇ ਵਾਲਾ ਵੱਡਾ ਮੱਚੂ ਯਾਰ।
ਉਹ ਮੱਚੂ ਵੀ ਆ ਰਿਹਾ ਹੈ ਨਾ।
ਹੋਰ।
ਕੀ ਆ, ਉਹ ਗਾਹਾਂ ਗੂਹਾਂ ਟੱਪ ਗਿਆ ਹੋਵੇ।
ਖੇਤ ਹੀ ਆ।
ਜਦ ਦੇਖ ਲੈਂਦੇ, ਜੇ ਤਾਂ ਗਾਹਾਂ ਗੂਹਾਂ ਟੱਪ ਗਿਆ ਹੋਇਆ ਤੇ ਨਹੀਂ, ਫਿਰ ਆਪਾਂ ਮੈਨੂੰ ਇੱਕ ਕਹਿੰਦਾ ਵੀ ਸੀ, ਕਹਿੰਦਾ ਮੈਂ ਬਣਾ ਕੇ ਦੇ ਦੂੰ, ਕੋਈ ਗੱਲ ਨਹੀਂ, ਰੱਖ ਜਾ ਕਰਾ। ਹੈਗੇ ਨੇ ਆਪਣੇ ਯਾਰ ਬੇਲੀ, ਹੈਂ? ਆਪਾਂ ਫਿਰ ਐਂ ਕਰ ਲੈਂਦੇ ਹਾਂ, ਦੇਖੀ।
ਆ ਕੇ ਕਰ ਲੈਂਦੇ ਦੂਜਾ, ਨੀਰਾ ਨੂੰ ਤਾਂ ਪਾ ਦੀ ਟਾਈਮ ਨਾਲ ਆ ਕੇ।
ਨੀਰਾ ਤਾਂ ਮੈਂ ਪਾਤਾ।
ਅੱਜ ਘਰੇ ਨਹੀਂ ਕੋਈ, ਹੱਥ ਨਾਲ ਪਾ ਦੀ।
ਮੈਂ ਆਪੇ ਪਾ ਦੂੰਗਾ। ਤੂੰ ਕਹਿ ਰਿਹਾ, ਮੈਂ ਜਦੋਂ ਲਾਇਆ ਪਊਗਾ, ਮੈਂ ਆਪੇ ਪਾ।
ਓਏ ਲੱਗ ਜੂ ਭੈਣ ਦੇ, ਅੱਗ ਤਾਂ ਨਹੀਂ ਲੱਗੀ ਤੇਰੇ?
ਅੱਗ ਤਾਂ ਮੈਂ ਦਿੰਦਾ ਨਾ, ਮੈਨੂੰ ਸਾਹ ਵਾਲਾ ਹੈਗਾ। ਸੋਤੋਂ ਤਾਂ ਤੂੰ ਉਹੀ ਗੱਲ ਚਾਚਾ ਯਾਰ, ਮੇਰਾ ਥੱਪ ਕਰਦੇ ਭੈਣ ਦੀ ਲੱਲਾ ਭੱਠੀ ਖੜੀ ਹੋ ਗਈ, ਮੈਂ ਤਾਂ ਯਾਰ ਮੈਂ ਤਾਂ
ਆਸਾ ਮਰਾਵਿਆ, ਬੈਠ ਜਾ, ਕੋਈ ਚਖੇੜੇ ਵਰਗਾ ਆਜੂ ਭੈਣ ਕਢਾਵਿਆ, ਚੁੱਪ ਕਰ ਜਾ।
ਫਿਰ ਤੂੰ ਮੰਨਦਾ ਕਾਹਤੋਂ ਨਹੀਂ ਹੁੰਦਾ ਗੱਲ?
ਚੁੱਪ ਕਰ ਜਾ ਭੈਣ ਕਢਾਵਿਆ, ਰਾਹ ਤੇ ਕੋਠਾ ਹੈ।
ਉਹ ਦੇਖ, ਉਹ ਲੱਗੀ ਭੈਣ।
ਓਏ ਲੱਗ ਜੂ ਅੱਗ ਲੱਗੀ ਆ ਭੈਣ ਤੇਰੇ ਨਾਲ। ਭੁੱਲ
ਉਹ ਭੈਣ ਦਾ।
ਮੈਂ ਕੀ ਕਰਾਂ ਫਿਰ, ਤੂੰ ਬਾਹਲਾ ਉਹ ਕਰੀ ਜਾਣਾ ਯਾਰ, ਭੈਣ ਕਢਾ।
ਥੋਥੋਂ ਨਾ ਤਾਂ ਥੋਥੋਂ ਖੇਤ ਦਾ ਕੰਮ ਹੋਵੇ ਤੇ ਨਾ ਥੋਥੋਂ ਮਾਂ ਦੇ ਪੁੱਤਾ ਥੋਥੋਂ ਇਹ ਕੰਮ ਹੋਵੇ। ਅਸੀਂ ਨਾਲੇ ਤਾਂ
ਚੁੱਪ ਕਰ ਜਾ ਭੈਣ ਕਢਾਵਿਆ, ਰਾਹ ਤੇ ਕੋਠਾ ਹੈ।
ਉਹ ਇੱਧਰ ਲੰਘਿਆ ਹੋਇਆ ਤੇ ਫੇਰ ਆਉ ਨਿਗਾਹ ਰੱਖੀ। ਤੇ ਨਾਲੇ ਮੈਂ ਤੈਨੂੰ ਦੱਸਾਂ, ਚਾਚਾ ਵੱਡਾ ਤੇਰਾ ਭਾਈ, ਉਹ ਵੀ ਇੱਧਰ ਗਿਆ ਹੋਇਆ ਕਿ ਨਿਗਾਹ ਰੱਖਣੀ ਕਿਤੇ, ਮੈਂ ਤੈਨੂੰ ਦੱਸਾਂ।
ਵੱਡਾ ਨਾ ਜੇ ਭੈਣ ਕਢਾਵਿਆ, ਰੌਲਾ ਨਾ ਪਾ, ਸਿਲੰਡਰ ਸਾਰਾ ਮੱਚ ਜੂ, ਬੁੜੀਆਂ ਨਹੀਂ ਕਹਿੰਦੇ ਹੁੰਦੇ, ਰੌਲਾ ਨਾ ਪਾਓ, ਰੌਲਾ ਨਾ ਪਾਓ।
ਖੜ ਜਾ, ਖੜ ਜਾ, ਖੜ ਜਾ।
ਟਿਕ ਜਾ ਭੈਣ।
ਉਹ ਮੈਂ ਮਾੜੀ ਜਿਹੀ ਕੋ ਗਲਾਸ ਚ ਪਾ ਕੇ ਐਂ ਚੈੱਕ ਕਰ।
ਜੀਭ ਤੇ ਲਾ ਲਾ ਅੱਗ, ਭੈਣ ਚੋਦ ਬੁਲੀ ਜਾਂਦਾ ਕਿਹੜੇ ਵੇਲੇ ਦਾ।
ਚੱਲ ਪਈ ਜਾਂਦੇ, ਫਿਰ ਮੈਨੂੰ ਕੀ ਆ, ਫਿਰ ਜਦੋਂ ਬਾਲਾ ਮਾਰ ਕੇ ਤੇ ਪੈਣ ਲੱਗਾ ਲਾ, ਫਿਰ ਮੈਨੂੰ ਨਾ ਕਹੀਂ।
ਖੜ ਜਾ, ਗਾਰਾ ਲਾ ਦਿੰਦੇ, ਲੀਕ ਹੋ ਗਈ ਭੈਣ ਕਢਾਵਿਆ, ਲੀਕ।
ਪਹਿਲਾਂ ਮੱਥਾ ਟੇਕ ਲੈ, ਐਂ ਟੇਕ ਲੈ।
ਉਹ ਖੜ ਜਾ, ਲੀਕ ਹੋ ਰਹੀ ਹੈ।
ਬਾਬਿਆਂ ਦਾ ਮੱਥਾ ਟੇਕਾ ਚੰਗਾ ਹੁੰਦਾ। ਇਹ ਬਾਬਿਓ।
ਬਾਬਾ ਕਪਾਲ ਦਾਸ।
ਕਪਾਲ ਦਾਸ। ਪਹਿਲਾਂ ਤੇਰੇ ਵੱਜ ਗਿਆ।
ਖੜ ਜਾ। ਸਾਰਾ ਦਿਨ ਹੱਗੀ ਆ ਨਾ ਮੇਰੇ ਸਾਲ ਖੜਿਆ।
ਓਏ ਐਂ ਤਾਂ ਫਿਰ।
ਊਂ ਤਾਂ ਮੈਨੂੰ ਵੀ ਝਕੀੜਾ ਹੀ ਕਹਿੰਦੇ ਨੇ। ਇਹ ਦਾਰੂ ਕੱਢੀ ਜਾਂਦੇ ਆ, ਇੱਕ ਖਨੌਰੀ ਬਾਰਡਰ ਤੇ ਵਗ ਜਾਂਦਾ। ਮੋਹ ਪਿਆਰ ਤੇ ਇਹਨਾਂ ਦਾ ਬਹੁਤ ਆ, ਪਰ ਇਹਨਾਂ ਨੂੰ ਲੜਾਈਏ ਸਵਾਦ ਤਾਂ ਫੇਰ ਆਊ, ਮੈਨੂੰ ਵੀ ਝਕੀੜਾ ਕਹਿੰਦੇ ਨੇ।
ਓਏ ਓਏ ਓਏ, ਓ ਕੰਜਰ ਦਾ, ਦੇਖੀ ਦੇਖੀ, ਸੱਟ ਖਾ ਲਈ ਸੀ ਕਿਤੇ, ਭੱਜਾ ਫਿਰਦਾ ਝਕੀੜਾ ਓਏ।
ਓ ਭਾਈ, ਮੈਂ ਤੇਰੇ ਕੋਲ ਆਉਣਾ ਸੀ ਯਾਰ।
ਮੇਰੇ ਕੋਲੇ? ਉਹ ਤੂੰ ਪਹਿਲਾਂ ਦਮ ਲੈ, ਸਾਹ ਨਾਲ ਸਾਹ ਨਹੀਂ ਰਲਦਾ ਪਤੰਦਰਾ, ਗੱਲ ਕੀ ਹੋ ਗਈ? ਦੇਖੀ ਕੋਈ ਕਿਤੇ ਕੋਈ ਹੋਰ ਤਾਂ ਨਹੀਂ ਕੰਮ ਹੋ ਗਿਆ?
ਆਪਣੇ ਕੋਠੇ ਕੋਲੋਂ ਆਇਆ ਸੀ।
ਹਾਂ, ਕੀ ਗੱਲ ਹੋ ਗਈ ਸਾਡੇ ਕੋਠੇ ਕੋਲੇ?
ਉਹ ਤੇਰੇ ਵਾਲਾ ਭਾਈ ਨਹੀਂ?
ਉਹ ਕੀ ਹੋ ਗਿਆ ਓਏ?
ਉਹ ਦਾਰੂ ਕੱਢੀ ਜਾਂਦੇ ਆ।
ਉਹ ਕੁੜੀ ਚੋਦ ਦਾ, ਊਂ ਹੀ ਡਰਾਤਾ ਸੀ ਮੈਨੂੰ।
ਓਏ ਡਰਨ ਵਾਲੀ ਗੱਲ ਹੀ ਆ। ਤੂੰ ਉਹਨਾਂ ਦੇ ਟਾਈਮ 'ਚ ਪਿੰਡ 'ਚ ਗੱਲਾਂ ਕਰੀ ਜਾਂਦੇ ਸੀ ਬੰਦੇ, ਕਹਿੰਦੇ ਉਹਨੂੰ ਵੋਟਾਂ 'ਚ ਠਾਵਾਂਗੇ, ਬਾਈ ਜੀ ਨੂੰ ਵੋਟਾਂ 'ਚ ਠਾਵਾਂਗੇ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ ਖਰਾ, ਤੇ ਪਰ ਤੂੰ ਇੰਨਾ ਭੱਜਣ ਨੂੰ ਕੰਜਰ ਦਾ, ਇਹ ਕੀ ਹੋ ਗਿਆ ਸੀ? ਦਾਰੂ ਕੱਢਦੇ ਕੀ ਉਹਦਾ ਹੁਣ?
ਤੇਰਾ ਮੈਂ ਕਰਦਾ ਬਾਈ ਸਤਿਕਾਰ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ ਸ਼ੇਰਾ, ਮੈਂ ਗੱਲ ਤੇਰੀ ਸਮਝ ਗਿਆ।
ਮਹਾਂ ਆਪਣੇ ਬਾਈ ਦੀ ਕਿਤੇ ਬੇਇੱਜ਼ਤੀ ਨਾ ਹੋ ਜੇ।
ਹਾਂ।
ਇਹ ਦੋ ਨੰਬਰ ਦਾ ਕੰਮ ਪਹਿਲੇ ਹੀ ਕਰੀ ਜਾਂਦੇ ਆ, ਬਦਨਾਮੀ ਤੇਰੀ ਫੁੱਲ ਕਰੀ।
ਓਏ ਓਏ, ਦੋ ਨੰਬਰ ਦਾ ਤਾਂ ਕਾਹਨੂੰ ਕਰਦੇ ਐ?
ਹਾਂ।
ਉਹ ਭੈਣ ਕਢਾਵਾ ਜਿਹੜਾ ਸਾਡੇ ਵਾਲਾ ਨਹੀਂ ਹੈਗਾ, ਤੈਨੂੰ ਪਤਾ ਸੀਰੀ?
ਹਾਂ, ਹਾਂ।
ਉਹ ਇਹਨਾਂ ਕੰਮਾਂ ਵਾਲਾ ਝਾਫਾ ਭੈਣ ਨਾ।
ਹਾਂ।
ਉਹ ਦਿਨੇ ਤਾਂ ਤੈਨੂੰ ਪਤਾ ਮੰਗਦਾ ਮਹਿੰਦੀ ਹਰੇ ਰੰਗ ਵਾਲੀ।
ਹਾਂ।
ਆਥਣੇ ਫਿਰ ਬੇਗੜਾ ਭਾਲਦਾ। ਉਹ ਸਾਡੇ ਵਾਲਾ ਪੋਰ ਐ ਯਾਰ।
ਅੱਛਾ।
ਸਾਡੇ ਵਾਲਾ ਉਹ ਫੁਕਰਾ ਜੱਟ ਬਹਿਰ, ਤੈਨੂੰ ਪਤਾ ਹੈ, ਉਹ ਮਗਰ ਲੱਗ ਜਾਂਦਾ ਹੈ ਤੇ ਬਸ ਹੈ ਤਾਂ ਭਰਾਵਾ ਫਿਰ ਗੱਲ ਤਾਂ
ਮੈਂ ਗੱਲ ਕੋਈ ਹੋਰ ਵੀ ਸੁਣੀ ਹੈਗੀ ਇੱਕ।
ਹਾਂ।
ਉਹ ਤੇਰੀ ਬਦਨਾਮੀ ਕਰੀ ਜਾਂਦੇ ਸੀ, ਕਹਿੰਦੇ ਕਲਾਨਾ ਉਹ ਤਾਂ ਕਿਉਂ ਹੀ ਵੋਟਾਂ 'ਚ ਠਾਈ ਜਾਂਦੇ ਉਹਨੂੰ, ਕਿ ਮੈਨੂੰ ਠਾਉਣਾ ਸੀ।
ਅੱਛਾ।
ਅਖੇ ਸਿਰੇ ਦਾ ਫੁੱਦੂ ਬੰਦਾ ਹੈ।
ਸਾਡੇ ਵਾਲਾ ਕਹਿੰਦਾ ਸੀ?
ਸੋਟੇ ਵਾਲਾ ਕਹਿੰਦਾ ਸੀ, ਸੋਟੇ ਵਾਲਾ।
ਅੱਛਾ ਜੀ।
ਹਾਂ, ਮੈਂ ਕੰਨੀਂ ਸੁਣ ਕੇ ਆਇਆ, ਮੈਂ ਦੇਖ ਕੇ ਆਇਆ।
ਤੂੰ ਤਾਂ ਨੀ ਭੈਣ ਕਢਾਵਾ ਲੜਾਉਂਦਾ ਕਿਤੇ? ਮੈਂ ਤੈਨੂੰ ਦੱਸਾਂ, ਮੈਂ ਪਿੱਠੜੀ ਤੇ ਮਾਰੂੰ ਖੂੰਡਾ।
ਮੈਂ ਬੰਦੇ ਨੂੰ ਲੜਾ ਕੇ ਕੀ ਲੈਣਾ? ਮੈਂ ਤੇਰੀ ਕਰਦਾ ਸਤਿਕਾਰ ਬਹੁਤ ਬਾਈ।
ਕਰਦਾ ਤਾਂ ਫਿਰ ਠੀਕ ਹੈ, ਉਹ ਤਾਂ ਗੱਲ ਤੇਰੀ ਮੰਨ ਗਿਆ ਮੈਂ।
ਜੇ ਦਾਰੂ ਨਾ ਕੱਢਦੇ ਹੋਏ, ਚਾਹੇ ਮੇਰੇ ਮੂੰਹ ਤੇ ਹੀ ਮਰੀਂ ਜਾ ਕੇ ਤੂੰ।
ਅੱਛਾ।
ਤੂੰ ਤੇ ਆਪ ਦੇਖ ਲੈ ਯਾਰ।
ਕਰਦਾ ਫਿਰ ਗੱਲ। ਮੈਂ ਤਾਂ ਯਾਰ ਖਨੌਰੀ ਬਾਰਡਰ ਤੇ ਵਗ ਗਿਆ ਮਗਰੋਂ, ਇਹਨਾਂ ਦਾ ਕੰਮ ਹੀ ਇਹ ਹੋ ਰਿਹਾ।
ਤੂੰ ਮੈਨੂੰ ਹੀ ਜਾਣਦਾ, ਮੇਰਾ ਪਤਾ
ਉਹ ਤਾਂ ਇਹ ਤਾਂ ਮੈਨੂੰ ਪਤਾ ਖੈਰ, ਤੂੰ ਲਾਉਣਾ ਤਾਂ ਚੇਚੂਏ ਪੱਕੇ ਹੀ ਐ। ਮੈਂ ਦੇਖਦਾ, ਮੈਂ ਕਰਦਾ ਗੱਲ। ਕੋਈ ਨਹੀਂ, ਕੋਈ ਨਹੀਂ।
ਬਾਹਲੀ ਇੱਜ਼ਤ ਕਰਦਾ।
ਹੈ ਭੈਣ ਦੇ ਕੋਲੇ ਕੰਮ ਹੀ ਇਹ ਹੋ ਰਿਹਾ ਸਾਰੀ ਦਿਹਾੜੀ, ਹੋਰ ਕੋਈ ਕਿੱਤਾ ਹੀ ਨਹੀਂ।
ਬਾਹਲੀ ਇੱਜ਼ਤ ਕਰਦਾ, ਬਾਹਲੀ ਜ਼ਿਆਦੇ।
ਬੜਾ ਯਾਰ ਚੰਗਾ ਕਿੱਤਾ ਫੜਿਆ ਇਹਨਾਂ ਨੂੰ, ਸਾਡੇ ਵਾਲੇ ਪੋਰ ਨੂੰ ਨਹੀਂ ਆਉਂਦਾ। ਇਹ ਤਾਂ ਹੁਣ ਹੈਗਾ ਜਿਹੋ ਜਿਹਾ ਹੈਗਾ ਭੈਣ ਕਢਾਵਾ, ਵੀ ਤੂੰ ਤਾਂ ਮਾੜਾ ਮੋਟਾ ਕੋਈ ਸੋਚ ਲੈ, ਮੈਂ ਤਾਂ ਹੁਣ ਉੱਧਰ ਵੀ ਜਾਣਾ ਪੈਂਦਾ, ਕਿੱਧਰ ਕੀ ਕਰੀਏ ਯਾਰ ਇਹਨਾਂ ਲਾਈਨਾਂ ਬਿਲਕ ਭੈਣ ਦਿਆਂ ਦੀ, ਕੰਮ ਨਹੀਂ ਧੰਦਾ ਨਹੀਂ ਭੈਣ ਦੇ, ਇਸੇ ਕੰਮ ਤੇ ਹੋ ਤੁਸੀਂ। ਤੜਕੇ ਤੁਹਾਨੂੰ ਚੰਗੀ ਭੁੱਕੀ ਚਾਹੀਦੀ, ਆਥਣੇ ਦਾਰੂ ਚਾਹੀਦੀ ਹੈ। ਖੜ ਜਾ, ਹਾਂ ਕਰਦਾ ਹੱਲ।
ਲੈ ਪੈਗ ਪਾ, ਚਾਚਾ, ਪੈਗ ਪਾ।
ਛੇਤੀ ਲਾ ਲਾ, ਬੜਾ ਕੋੜਾ ਹੋਇਆ।
ਹਾਂ, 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 ਪਾ ਲਓ, ਪਾ ਲਓ, ਪਾ ਲਓ, ਪਾ ਲਓ, ਭੈਣ ਕਢਾਵਿਓ। ਹਾਂ, ਬੱਲੇ, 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 ਕਾਮਯਾਬ ਹੋ ਜਾਓਗੇ, ਕਾਮਯਾਬ। ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਆਹੀ।
ਉਹ ਖੜ ਜਾ, ਭੈਣ ਕਢਾ।
ਆਹੀ ਰਹਿ ਗਿਆ।
ਪੁਲਿਸ ਆ ਗਈ, ਪੁਲਿਸ ਆ ਗਈ।
ਹੋਰ ਤਾਂ ਕੰਮ ਕਰ ਲੈ।
ਪੁਲਿਸ ਆ ਗਈ, ਭੈਣ ਦਾ ਲੌੜਿਆ, ਪੁਲਿਸ ਆ ਗਈ।
ਤੁਹਾਡੀ ਦੀ। ਹਾਂ, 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 ਹੁਣ ਤਾਂ ਨਹੀਂ ਲੜਨ ਦਿੰਦੇ ਕਿਸੇ ਨੂੰ, ਭੈਣ ਕਢਾਵਿਓ, ਹੁਣ ਨਹੀਂ ਲੜਨ ਦਿੰਦੇ ਕਿਸੇ ਨੂੰ।